ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਆਪਣੇ ਸਿਰਹਾਣੇ ਥੱਲੇ ਇੱਕ ਚੀਜ਼ ਇਹ ਰੱਖ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ। ਸੋ ਉਹ ਚੀਜ਼ ਕਿਹੜੀ ਹੈ ਜੀ, ਜਿਸ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ। ਉਸ ਨੂੰ ਜਾਣਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਮੇਰੀਆਂ ਭੈਣਾਂ, ਔਰਤਾਂ ਦਾ ਘਰ ਦੇ ਵਿੱਚ ਮੁੱਖ ਰੋਲ ਹੁੰਦਾ ਹੈ। ਜੇਕਰ ਔਰਤਾਂ ਚਾਹਣ ਤਾਂ ਆਪਣੇ ਘਰ ਨੂੰ ਸਵਰਗ ਬਣਾ ਸਕਦੀਆਂ ਹਨ, ਜੇ ਔਰਤਾਂ ਚਾਹਣ ਤਾਂ ਆਪਣੇ ਘਰ ਨੂੰ ਬਰਬਾਦ ਵੀ ਕਰ ਸਕਦੀਆਂ ਹਨ। ਸਾਧ ਸੰਗਤ ਜੀ, ਕਿਉਂਕਿ ਜਿਸ ਘਰ ਵਿੱਚ ਔਰਤ ਨਹੀਂ ਹੁੰਦੀ, ਉੱਥੇ ਆਪਾਂ ਅਕਸਰ ਹੀ ਵੇਖਦੇ ਹਾਂ ਉਹ ਘਰ ਦੇ ਹਾਲਾਤ ਫਿਰ ਕਿੱਦਾਂ ਦੇ ਹੋ ਜਾਂਦੇ ਹਨ। ਭਾਵ ਕਿ ਔਖਾ ਸਮਾਂ ਹੋਵੇ ਭਾਵੇਂ ਸੌਖਾ ਸਮਾਂ ਹੋਵੇ, ਔਰਤ ਹਰ ਘਰ ਵਿੱਚ ਸਮੇਂ ਨੂੰ ਹੈਂਡਲ ਕਰਕੇ ਆਪਣੇ ਪਰਿਵਾਰ ਨੂੰ ਜੋੜ ਕੇ ਰੱਖ ਸਕਦੀ ਹੈ, ਅਲੱਗ-ਅਲੱਗ ਨਹੀਂ ਹੋਣ ਦਿੰਦੀ। ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਆਪ ਕਰਦੀ ਹੈ, ਹਰ ਵੇਲੇ ਪਰਮਾਤਮਾ ਤੋਂ ਬੱਚਿਆਂ ਦੀ ਸੁੱਖ ਮੰਗਦੀ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਪਰਮਾਤਮਾ ਦੇ ਘਰ ਵਿੱਚ ਹਰ ਘਰ ਪਰਿਵਾਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਚਾਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਆਪਾਂ ਪਰਮਾਤਮਾ ਦੀ ਕਿਰਪਾ ਦੇ ਵਿੱਚੋਂ ਆਪਣੇ ਲਈ ਕੁਝ ਚਾਹੁੰਦੇ ਹਾਂ ਤਾਂ ਸਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜੇਕਰ ਚਾਹੁੰਦੇ ਹਾਂ ਕਿ ਕਿਰਪਾ ਬਣੀ ਰਹੇ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਦੇਣ, ਤਾਂ ਸਾਧ ਸੰਗਤ ਜੀ ਆਪਾਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਨਾ ਪਵੇਗਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੋ। ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਜਿੰਨਾ ਸਮਾਂ ਤੁਸੀਂ ਆਪਣੇ ਮਨ ਦੇ ਵਿੱਚ ਬੇਈਮਾਨੀ ਰੱਖੋਗੇ, ਫਿਰ ਤਾਂ ਭਾਵੇਂ ਤੁਸੀਂ ਕਿੰਨੇ ਮਰਜ਼ੀ ਤੀਰਥ, ਜਿੰਨੇ ਮਰਜ਼ੀ ਅਸਥਾਨਾਂ ਤੇ ਚਲੇ ਜਾਓ, ਨਹਾ ਕੇ ਆ ਜਾਓ, ਤੁਹਾਡਾ ਭਲਾ ਨਹੀਂ ਹੋਵੇਗਾ। ਕਿਉਂਕਿ ਜਿਹੜਾ ਤੁਹਾਡਾ ਮਨ ਹੈ, ਮਨ ਦੀ ਮੈਲ ਹੈ, ਉਹ ਓਨਾ ਸਮਾਂ ਨਹੀਂ ਨਿਕਲਦੀ ਜਿੰਨਾ ਸਮਾਂ ਸਾਧ ਸੰਗਤ ਜੀ ਤੁਹਾਡਾ ਭਲਾ ਫਿਰ ਹੋ ਹੀ ਨਹੀਂ ਸਕਦਾ। ਕਦੇ ਵੀ ਤੁਸੀਂ ਕਿਸੇ ਦਾ ਬੁਰਾ ਨਾ ਕਰੋ, ਕਿਸੇ ਦੇ ਪ੍ਰਤੀ ਆਪਣੇ ਮਨ ਵਿੱਚ ਕੋਈ ਈਰਖਾ ਨਾ ਰੱਖੋ, ਕਿਸੇ ਦੇ ਪ੍ਰਤੀ ਮਾੜਾ ਨਾ ਸੋਚੋ, ਤਾਂ ਸਾਧ ਸੰਗਤ ਜੀ ਫਿਰ ਵੇਖਿਓ ਪਰਮਾਤਮਾ ਤੁਹਾਡੇ ਤੇ ਕਿਵੇਂ ਬੇਅੰਤ ਕਿਰਪਾ ਕਰ ਦੇਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਵੇਂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ, ਤੁਹਾਡੇ ਸਾਰੇ ਹੀ ਰੁਕੇ ਹੋਏ ਕਾਰਜ ਰਾਸ ਹੋ ਜਾਣਗੇ।
ਜਦੋਂ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਈਰਖਾ, ਭੇਦਭਾਵ ਹੀ ਨਹੀਂ ਰਹੇਗਾ, ਜੇਕਰ ਤੁਹਾਡਾ ਕੋਈ ਬੁਰਾ ਵੀ ਕਰ ਰਿਹਾ ਹੈ, ਤੁਹਾਨੂੰ ਪਤਾ ਵੀ ਚੱਲ ਰਿਹਾ ਹੈ, ਤਾਂ ਸਾਧ ਸੰਗਤ ਜੀ ਤੁਹਾਡਾ ਕੋਈ ਬੁਰਾ ਕਰ ਰਿਹਾ ਹੈ ਤਾਂ ਚੁੱਪ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਪਾਠ ਕਰਦੇ ਰਹੋ। ਜੇਕਰ ਤੁਸੀਂ ਇਹ ਗੁੱਸੇ ਵਿੱਚ ਆ ਕੇ ਉਸਦਾ, ਫਿਰ ਤੁਹਾਡੇ ਤੇ ਉਸ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਵੇਗਾ। ਜੇਕਰ ਉਹ ਬੁਰਾ ਕਰ ਰਿਹਾ ਹੈ, ਗੁੱਸੇ ਵਿੱਚ ਆ ਕੇ ਤੁਸੀਂ ਵੀ ਉਸ ਦਾ ਬੁਰਾ ਕਰੋਗੇ ਤਾਂ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਨਹੀਂ ਹੋਣਗੇ। ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਤੁਹਾਡੀ ਅਰਦਾਸ ਨੂੰ ਜ਼ਰੂਰ ਪੂਰਿਆਂ ਕਰਨਗੇ, ਜੇਕਰ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖੋਗੇ ਤੇ ਕਿਸੇ ਦਾ ਮਾੜਾ ਨਹੀਂ ਸੋਚੋਗੇ। ਅੱਜ ਨਹੀਂ ਤਾਂ ਕੱਲ੍ਹ ਨੂੰ ਉਸ ਇਨਸਾਨ ਤੋਂ ਤੁਹਾਡੇ ਲਈ ਇਨਸਾਫ ਜ਼ਰੂਰ ਮਿਲ ਜਾਵੇਗਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਕੋਈ ਵੀ ਔਰਤ ਆਪਣੇ ਸਿਰਹਾਣੇ ਦੇ ਥੱਲੇ ਸੌਣ ਦੇ ਸਮੇਂ ਇਹ ਚੀਜ਼ ਰੱਖ ਕੇ ਸੌਂਦੀ ਹੈ ਤਾਂ ਉਸ ਦਾ ਜਿਹੜਾ ਪਰਿਵਾਰ ਹੈ, ਘਰ ਹੈ, ਉਹ ਹਮੇਸ਼ਾ ਦੇ ਲਈ ਪੈਸਿਆਂ ਨਾਲ ਭਰਿਆ ਰਹਿੰਦਾ ਹੈ। ਸਾਧ ਸੰਗਤ ਜੀ, ਉਹ ਕਿਹੜੀ ਚੀਜ਼ ਹੈ ਜੋ ਇੱਕ ਔਰਤ ਨੂੰ ਸਿਰਹਾਣੇ ਦੇ ਸਮੇਂ ਰਾਤ ਨੂੰ ਰੱਖ ਕੇ ਸੌਣਾ ਚਾਹੀਦਾ ਹੈ, ਜਿਸ ਦੇ ਨਾਲ ਉਸ ਦੇ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ, ਉਸ ਦੇ ਘਰ ਵਿੱਚ ਪੈਸਾ ਆਉਂਦਾ ਰਹਿੰਦਾ ਹੈ। ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਅਤੇ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਕਿਸੇ ਦੁਆਰਾ ਵੀਰ ਭੈਣ ਦੇ ਕੋਲੋਂ ਕਿਸੇ ਤਰ੍ਹਾਂ ਦੀ ਵੀ, ਸਾਧ ਸੰਗਤ ਜੀ, ਆਪਣੇ ਘਰਾਂ ਦੇ ਵਿੱਚ ਕੁਝ ਐਸੀਆਂ ਵਸਤੂਆਂ ਹੁੰਦੀਆਂ ਹਨ ਜੋ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਜੇਕਰ ਤੁਸੀਂ ਉਹਨਾਂ ਵਸਤੂਆਂ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਲੈਂਦੇ ਹੋ ਤੇ ਸੌਂ ਜਾਂਦੇ ਹੋ, ਉਹਨਾਂ ਦੇ ਵਿੱਚ ਇੰਨੀ ਸਕਾਰਾਤਮਕ ਊਰਜਾ ਹੁੰਦੀ ਹੈ, ਭਾਵ ਕਿ ਪੋਜ਼ੀਟਿਵ ਐਨਰਜੀ ਹੁੰਦੀ ਹੈ, ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਵੇਗਾ ਕਿ ਤੁਹਾਨੂੰ ਉਹਨਾਂ ਚੀਜ਼ਾਂ ਦੇ ਨਾਲ ਆਪਣੇ ਘਰ ਵਿੱਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੋਂ ਅਚਾਨਕ ਹੀ ਨਿਜਾਤ ਮਿਲ ਜਾਵੇਗੀ, ਭਾਵ ਕਿ ਛੁਟਕਾਰਾ ਮਿਲ ਜਾਵੇਗਾ। ਉਹ ਸਾਰੀਆਂ ਹੀ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਨੂੰ ਸਾਧ ਸੰਗਤ ਜੀ ਦੂਰ ਕਰ ਸਕਦੀਆਂ ਹਨ। ਜਿਵੇਂ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਅਣਹੋਣੀਆਂ ਹੋ ਜਾਂਦੀਆਂ ਹਨ ਸਾਨੂੰ, ਜਿਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਅਸਫਲਤਾ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਜਿਹੜੇ ਦੁੱਖਾਂ ਦੇ ਬਾਰੇ ਸਾਨੂੰ ਆਸ ਉਮੀਦ ਵੀ ਨਹੀਂ ਹੁੰਦੀ, ਉਹ ਵੀ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਦੇ ਵਿੱਚ ਪਹਾੜ ਵਾਂਗੂ ਫਿਰ ਡਿੱਗ ਜਾਂਦੀਆਂ ਹਨ।
ਜਦੋਂ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਦੁੱਖ ਤਕਲੀਫਾਂ ਆਉਂਦੀਆਂ ਹਨ, ਫਿਰ ਸਾਨੂੰ ਐਦਾਂ ਲੱਗਣ ਲੱਗ ਜਾਂਦਾ ਹੈ ਕਿ ਸਾਡੀ ਕਿਸਮਤ ਹੀ ਖਰਾਬ ਹੈ। ਸਾਡੇ ਪਰਮਾਤਮਾ ਤੋਂ ਫਿਰ ਵਿਸ਼ਵਾਸ ਉੱਠਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਅਸੀਂ ਘਰ ਦੇ ਵਿੱਚ ਪਾਠ ਪੂਜਾ ਸਿਮਰਨ ਵੀ ਕਰਦੇ ਹਾਂ ਤਾਂ ਕਰਦੇ ਸਮੇਂ ਸਾਡਾ ਜਿਹੜਾ ਮਨ ਹੈ ਉਹ ਨਹੀਂ ਲੱਗਦਾ। ਹੌਲੀ ਹੌਲੀ ਫਿਰ ਅਸੀਂ ਪਾਠ ਕਰਨਾ, ਸੇਵਾ ਸਿਮਰਨ ਕਰਨਾ ਵੀ ਛੱਡ ਦਿੰਦੇ ਹਾਂ, ਕਿਉਂਕਿ ਜਦੋਂ ਇੱਦਾਂ ਦੇ ਹਾਲਾਤ ਹੋ ਜਾਂਦੇ ਹਨ ਤਾਂ ਸਾਧ ਸੰਗਤ ਜੀ ਸਾਨੂੰ ਲੱਗਦਾ ਹੈ ਕਿ ਸਾਡਾ ਕੀਤਾ ਗਿਆ ਪਾਠ ਸਿਮਰਨ ਜਿਸ ਦੇ ਨਾਲ ਸਾਨੂੰ ਕੋਈ ਫਾਇਦਾ ਹੀ ਨਹੀਂ ਹੋ ਰਿਹਾ, ਫਿਰ ਸਾਡੇ ਪਾਠ ਕਰਨ ਦਾ ਕੀ ਫਾਇਦਾ। ਇਹ ਤਾਂ ਜੋ ਵੀ ਪਰੇਸ਼ਾਨੀਆਂ ਹੁੰਦੀਆਂ ਹਨ ਸਾਧ ਸੰਗਤ ਜੀ ਪਿੱਛੇ ਇਸ ਦੇ ਵਜ੍ਹਾ ਹੁੰਦੀ ਹੈ, ਜਿਸ ਵਜ੍ਹਾ ਦੇ ਕਰਕੇ ਜੋ ਕਿ ਵਾਸਤੂ ਸ਼ਾਸਤਰ ਵਿੱਚ ਦੱਸੀ ਜਾਂਦੀ ਹੈ, ਜੋ ਆਪਾਂ ਕਹਿ ਸਕਦੇ ਹਾਂ। ਸਾਧ ਸੰਗਤ ਜੀ ਵਾਸਤੂ ਦੋਸ਼ ਪਾਇਆ ਗਿਆ ਕਹਿਣ ਦਾ ਭਾਵ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਵਾਸਤੂ ਦੋਸ਼ ਹੋਵੇਗਾ ਜਾਂ ਕੁੰਡਲੀ ਦੋਸ਼ ਹੋਵੇਗਾ, ਉਸ ਸਮੇਂ ਸਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਵਾਸਤੂ ਦੋਸ਼ ਦੇ ਵਿੱਚ ਬਹੁਤ ਹੀ ਸਾਰੇ ਉਪਾਅ ਦੱਸੇ ਗਏ ਹਨ। ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਵਿਚਾਰ। ਇਸ ਦੇ ਨਾਲ ਹੀ ਸਾਧ ਸੰਗਤ ਜੀ ਕੁਝ ਐਸੀਆਂ ਚੀਜ਼ਾਂ ਵੀ ਦੱਸੀਆਂ ਗਈਆਂ ਹਨ, ਉਹਨਾਂ ਦੇ ਨਾਲ ਤੁਸੀਂ ਇੱਕ ਚੀਜ਼ ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਰੱਖ ਲੈਣੀ ਹੈ। ਇਸ ਦੇ ਨਾਲ ਤੁਹਾਡੀ ਸੁੱਤੀ ਹੋਈ ਕਿਸਮਤ ਜਾਗ ਜਾਵੇਗੀ ਤੇ ਇਸ ਦੇ ਨਾਲ ਨਾਲ ਜੇਕਰ ਸਾਡੀ ਜ਼ਿੰਦਗੀ ਵਿੱਚ ਕੋਈ ਦੁਰਘਟਨਾ ਵੀ ਹੁੰਦੀ ਹੈ ਜਿਸ ਦਾ ਸਾਨੂੰ ਅਚਾਨਕ ਹੀ ਸਦਮਾ ਲੱਗ ਜਾਂਦਾ ਹੈ, ਤਾਂ ਇਸ ਤਰ੍ਹਾਂ ਸਾਧ ਸੰਗਤ ਜੀ ਕਦੇ ਵੀ ਤੁਹਾਡਾ ਮਾੜਾ ਨਹੀਂ ਹੋਵੇਗਾ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੈ ਜੀ। ਜਿਵੇਂ ਸਾਧ ਸੰਗਤ ਜੀ ਆਪਾਂ ਸੌਂਦੇ ਹਾਂ, ਸੌਣ ਦੇ ਜੋ ਵੀ ਤਰੀਕੇ ਹੁੰਦੇ ਹਨ ਉਹਨਾਂ ਦਾ ਵੀ ਸਾਡੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦਾ ਪ੍ਰਭਾਵ ਪੈ ਜਾਂਦਾ ਹੈ। ਜੇਕਰ ਸਾਧ ਸੰਗਤ ਜੀ ਅਸੀਂ ਸੌਣ ਦੀ ਦਿਸ਼ਾ ਆਪਣੀ ਸਹੀ ਰੱਖਦੇ ਹਾਂ, ਇਹ ਵਿਗਿਆਨਿਕ ਵਾਸਤੂ ਸ਼ਾਸਤਰ ਦੀ ਜੋ ਉਹਨਾਂ ਤੋਂ ਸਿੱਧ ਹੋਇਆ ਹੈ, ਉਸ ਦੇ ਨਾਲ ਸਾਡੀ ਜ਼ਿੰਦਗੀ ਬਹੁਤ ਜ਼ਿਆਦਾ ਫਿਰ ਸਕਾਰਾਤਮਕ ਊਰਜਾ ਦੇ ਨਾਲ ਭਰ ਜਾਵੇਗੀ, ਇੱਕ ਪੋਜ਼ੀਟਿਵ ਐਨਰਜੀ ਆ ਜਾਵੇਗੀ। ਇਸ ਨੂੰ ਅਜ਼ਮਾਉਣ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਵਾਰ ਆਪਣੇ ਸੌਣ ਦੀ ਗਲਤ ਦਿਸ਼ਾ ਵੱਲ ਸੌਂ ਕੇ ਵੇਖਿਓ, ਫਿਰ ਤੁਸੀਂ ਸੌਂ ਕੇ ਜਦੋਂ ਉੱਠੋਗੇ ਤਾਂ ਆਪਣੇ ਆਪ ਹੀ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਨੂੰ ਕਿੰਨਾ ਨਕਾਰਾਤਮਕ ਪ੍ਰਭਾਵ ਵਿੱਚ ਤੁਸੀਂ ਘਿਰੇ ਹੋਏ ਹੋ। ਨੈਗੇਟਿਵ ਐਨਰਜੀ ਦਾ ਤੁਹਾਡੇ ਤੇ ਬੜਾ ਜ਼ਿਆਦਾ ਪ੍ਰਭਾਵ ਪੈ ਜਾਵੇਗਾ।
ਤੁਹਾਨੂੰ ਕੁਝ ਹੀ ਚੰਗਾ ਨਹੀਂ ਮਹਿਸੂਸ ਹੋਵੇਗਾ, ਤੁਹਾਡੇ ਸਿਰ ਵਿੱਚ ਦਰਦ ਹੋ ਰਿਹਾ ਹੋਵੇਗਾ ਤੇ ਨਾਲ ਨਾਲ ਹੀ ਸਾਧ ਸੰਗਤ ਜੀ ਤੁਹਾਡੇ ਨਾਲ ਘਟਨਾਵਾਂ ਹੋਣਗੀਆਂ। ਇਹ ਸਾਡੀ ਸੌਣ ਦੀ ਗਲਤ ਦਿਸ਼ਾ ਦੇ ਨਾਲ ਹੁੰਦਾ ਹੈ। ਇਸ ਦੇ ਕਰਕੇ ਸਾਧ ਸੰਗਤ ਜੀ ਸਾਨੂੰ ਹਮੇਸ਼ਾ ਸਹੀ ਦਿਸ਼ਾ ਵੱਲ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਸੌਣਾ ਹੈ, ਸਹੀ ਦਿਸ਼ਾ ਵਿੱਚ ਸੌਣਾ ਸ਼ੁਰੂ ਕਰ ਦਿਓਗੇ ਤਾਂ ਇਸ ਦੇ ਨਾਲ ਸਰੀਰ ਵਿੱਚ ਇੱਕ ਪੋਜ਼ੀਟਿਵ ਐਨਰਜੀ ਆ ਜਾਵੇਗੀ। ਤੁਹਾਨੂੰ ਇਸ ਦੇ ਨਾਲ ਆਰਥਿਕ ਪੱਖ ਤੋਂ ਵੀ ਕਾਫੀ ਵਧੀਆ ਲਾਭ ਪ੍ਰਾਪਤ ਹੋਵੇਗਾ। ਤੇ ਸੌਣ ਦੀ ਸਭ ਤੋਂ ਸਰਲ ਦਿਸ਼ਾ ਜਿਹੜੀ ਮੰਨੀ ਜਾਂਦੀ ਹੈ, ਉਹ ਦੱਖਣ ਦਿਸ਼ਾ ਮੰਨੀ ਜਾਂਦੀ ਹੈ। ਸਾਨੂੰ ਆਪਣਾ ਸਿਰ ਹਮੇਸ਼ਾ ਸੌਣ ਦੇ ਸਮੇਂ ਦੱਖਣ ਦਿਸ਼ਾ ਵੱਲ ਰੱਖ ਕੇ ਸੌਣਾ ਚਾਹੀਦਾ ਹੈ। ਇਸ ਪਾਸੇ ਸਾਧ ਸੰਗਤ ਜੀ ਸੌਣ ਦੇ ਨਾਲ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਲੱਗਦੀ, ਜਿਸ ਦੇ ਨਾਲ ਤੁਹਾਡੀ ਉਮਰ ਵੱਧਦੀ ਹੈ। ਇਸ ਦੇ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲ ਜਾਵੇਗੀ, ਕੋਈ ਸਰੀਰਕ ਬਿਮਾਰੀ ਨਹੀਂ ਨੇੜੇ ਆਉਂਦੀ। ਇਸ ਦੇ ਨਾਲ ਸਾਧ ਸੰਗਤ ਜੀ ਜੇਕਰ ਤੁਸੀਂ ਦੱਖਣ ਦਿਸ਼ਾ ਵੱਲ ਪੈਰ ਕਰਕੇ ਸੌਂ ਜਾਂਦੇ ਹੋ ਤਾਂ ਇਹ ਸਾਡੀ ਜ਼ਿੰਦਗੀ ਵਿੱਚ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਸਾਡੇ ਸਰੀਰ ਤੇ ਮਾੜਾ ਪ੍ਰਭਾਵ ਪੈ ਜਾਂਦਾ ਹੈ ਤੇ ਇਸ ਦੇ ਨਾਲ ਜਿਹੜਾ ਸਾਡਾ ਸਰੀਰ ਹੈ ਉਸ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਹ ਸਾਈਡ ਤੇ ਸੌਣ ਦੇ ਨਾਲ ਜਿਹੜੀ ਤੁਹਾਡੀ ਨੀਂਦ ਹੈ ਬੜੀ ਹੀ ਜ਼ਿਆਦਾ ਖਰਾਬ ਹੋਣ ਲੱਗ ਜਾਂਦੀ ਹੈ। ਸੌਣ ਦੇ ਸਮੇਂ ਇੱਕ ਦੂਸਰੀ ਦਿਸ਼ਾ ਦੀ ਗੱਲ ਕਰੀਏ ਜੋ ਬੈਸਟ ਦੱਸੀ ਜਾਂਦੀ ਹੈ, ਉਹ ਹੈ ਪੂਰਬ ਦਿਸ਼ਾ। ਇਹ ਲੋਕਾਂ ਉਹਨਾਂ ਦੇ ਲਈ ਹੈ ਜਿਹੜੇ ਦੱਖਣ ਦਿਸ਼ਾ ਵੱਲ ਸਿਰ ਕਰਕੇ ਨਹੀਂ ਸੌਂ ਸਕਦੇ, ਉਹ ਪੂਰਬ ਦਿਸ਼ਾ ਵੱਲ ਸਿਰ ਕਰਕੇ ਸੌਂ ਸਕਦੇ ਹਨ। ਕਿਉਂਕਿ ਸਾਧ ਸੰਗਤ ਜੀ ਜੋ ਲੋਕ ਪੂਰਬ ਦਿਸ਼ਾ ਵੱਲ ਸਿਰ ਕਰਕੇ ਸੌਂਦੇ ਹਨ, ਇਸ ਦਿਸ਼ਾ ਵਿੱਚ ਸਿਰ ਕਰਕੇ ਸੌਣ ਦੇ ਨਾਲ ਉਹਨਾਂ ਦਾ ਜਿਹੜਾ ਦਿਮਾਗ ਹੈ ਬੜਾ ਜ਼ਿਆਦਾ ਤੇਜ਼ ਹੋ ਜਾਂਦਾ ਹੈ, ਕਿਉਂਕਿ ਸਾਨੂੰ ਨੀਂਦ ਬੜੀ ਵਧੀਆ ਆਵੇਗੀ। ਤਾਂ ਸਾਧ ਸੰਗਤ ਜੀ ਸਾਡੀ ਜਿਹੜੀ ਦਿਮਾਗੀ ਟੈਨਸ਼ਨ ਹੈ ਉਹ ਵੀ ਦੂਰ ਹੋ ਜਾਵੇਗੀ ਤੇ ਇੱਕ ਪੋਜ਼ੀਟਿਵ ਐਨਰਜੀ ਆ ਜਾਵੇਗੀ ਆਪਣੇ ਸਰੀਰ ਤੇ ਦਿਮਾਗ ਦੇ ਅੰਦਰ। ਇਸ ਕਰਕੇ ਸਾਧ ਸੰਗਤ ਜੀ ਜੋ ਵਿਦਿਆਰਥੀ ਹਨ, ਸਟੱਡੀ ਕਰਦੇ ਹਨ, ਉਹ ਖਾਸ ਕਰਕੇ ਪੂਰਬ ਦਿਸ਼ਾ ਵੱਲ ਹੀ ਸਿਰ ਕਰਕੇ ਜੇਕਰ ਸੌਣ ਤਾਂ ਉਹਨਾਂ ਦਾ ਦਿਮਾਗ ਤੇਜ਼ ਹੋ ਜਾਵੇਗਾ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਹੀ ਸਾਧ ਸੰਗਤ ਜੀ ਤੁਸੀਂ ਘਰ ਦੇ ਵਿੱਚ ਕਮਾਉਣ ਵਾਲੇ ਜੇਕਰ ਇੱਕ ਪਰਸਨ ਹੋ, ਤੁਸੀਂ ਪੂਰਬ ਦਿਸ਼ਾ ਵੱਲ ਹੀ ਸੌਂਇਆ ਕਰੋ। ਇਸ ਦੇ ਨਾਲ ਤੁਹਾਡੀ ਜਿਹੜੀ ਆਰਥਿਕ ਸਥਿਤੀ ਹੈ ਉਹ ਬੜੀ ਮਜ਼ਬੂਤ ਹੋ ਜਾਵੇਗੀ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਹੁਣ ਗੱਲ ਕਰਦੇ ਹਾਂ ਉਹ ਕਿਹੜੀ ਚੀਜ਼ ਹੈ ਜੋ ਰਾਤ ਦੇ ਸਮੇਂ ਸਰਹਾਣੇ ਥੱਲੇ ਸਾਨੂੰ ਰੱਖ ਕੇ ਸੌਣੀ ਚਾਹੀਦੀ ਹੈ।
ਉਸ ਦੇ ਲਈ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਜ਼ਰੂਰੀ ਹੈ ਕਿ ਜੇਕਰ ਅਸੀਂ ਰਾਤ ਦੇ ਸਮੇਂ ਚੰਗੀ ਨੀਂਦ ਲੈ ਕੇ ਸੌਵਾਂਗੇ, ਫਿਰ ਸਵੇਰੇ ਸਾਡਾ ਦਿਨ ਚੰਗਾ ਹੋਵੇਗਾ। ਇਸ ਦੇ ਲਈ ਸਾਧ ਸੰਗਤ ਜੀ ਅਸੀਂ ਫਰੈਸ਼ ਫੀਲ ਕਦੋਂ ਕਰਦੇ ਹਾਂ? ਜਦੋਂ ਰਾਤ ਦੇ ਸਮੇਂ ਅਸੀਂ ਨੀਂਦ ਚੰਗੀ ਲੈ ਕੇ ਸੌਂਦੇ ਹਾਂ। ਇਸ ਲਈ ਸਾਧ ਸੰਗਤ ਜੀ ਤੁਸੀਂ ਕੀ ਕਰਨਾ ਹੈ? ਜਦੋਂ ਵੀ ਰਾਤ ਦੇ ਸਮੇਂ ਸੌਣਾ ਹੈ, ਆਪਣੇ ਸਿਰਹਾਣੇ ਦੇ ਥੱਲੇ ਲੋਹੇ ਦੀ ਕੋਈ ਚੀਜ਼ ਜ਼ਰੂਰ ਰੱਖ ਕੇ ਸੌਣਾ ਹੈ, ਜਿਵੇਂ ਲੋਹੇ ਦੀ ਚਾਬੀ, ਲੋਹੇ ਦਾ ਕੁਝ ਵੀ ਪੇਚਕਸ ਵੀ ਭਾਵੇਂ ਛੋਟਾ ਜਿਹਾ ਹੋ ਜਾਵੇ ਜਾਂ ਲੋਹੇ ਦੀ ਕਰਦ ਹੋ ਜਾਵੇ। ਇਸ ਤਰ੍ਹਾਂ ਦੀਆਂ ਚੀਜ਼ਾਂ ਲੋਹੇ ਦੀਆਂ ਜੋ ਹੁੰਦੀਆਂ ਹਨ, ਜਿਵੇਂ ਕੈਂਚੀ ਹੋ ਗਈ, ਲੋਹੇ ਦੀ ਕੋਈ ਵੀ ਚੀਜ਼ ਹੋਵੇ, ਉਸ ਨੂੰ ਸਿਰਹਾਣੇ ਦੇ ਥੱਲੇ ਰੱਖ ਕੇ ਜੇਕਰ ਅਸੀਂ ਸੌਂਦੇ ਹਾਂ ਤਾਂ ਸਾਡੇ ਅੰਦਰ ਇੰਨੀ ਜ਼ਿਆਦਾ ਪੋਜ਼ੀਟਿਵ ਐਨਰਜੀ ਆ ਜਾਵੇਗੀ ਕਿ ਅਸੀਂ ਖੁਦ ਮਹਿਸੂਸ ਕਰਾਂਗੇ। ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਉਹ ਦੂਰ ਹੋ ਜਾਵੇਗੀ ਤੇ ਪੈਸਾ ਵੀ ਤੁਹਾਡੇ ਘਰ ਚੁੰਬਕ ਦੀ ਤਰ੍ਹਾਂ ਆਵੇਗਾ। ਸਾਧ ਸੰਗਤ ਜੀ, ਜਦੋਂ ਅਸੀਂ ਸੁੱਤੇ ਹੁੰਦੇ ਹਾਂ ਤੇ ਲੋਹਾ ਜਿਹੜਾ ਸਾਡੇ ਆਸ-ਪਾਸ ਦੀ ਨੈਗੇਟਿਵ ਐਨਰਜੀ ਨੂੰ ਭਟਕਣ ਹੀ ਨਹੀਂ ਦਿੰਦਾ। ਇਸ ਕਰਕੇ ਸਾਧ ਸੰਗਤ ਜੀ ਉਹ ਪਹਿਲੀ ਚੀਜ਼ ਹੈ ਜੋ ਸਾਨੂੰ ਫਰੈਸ਼ ਰੱਖੇਗੀ। ਤੁਹਾਨੂੰ ਜਿਹੜੀ ਨੀਂਦ ਹੈ ਉਹ ਚੰਗੀ ਤਰ੍ਹਾਂ ਆ ਜਾਵੇਗੀ। ਸਾਰੀ ਰਾਤ ਤੁਹਾਡੇ ਨੇੜੇ ਨੈਗੇਟਿਵ ਐਨਰਜੀ ਨਹੀਂ ਆਵੇਗੀ ਤੇ ਜਿਸ ਤਰ੍ਹਾਂ ਹੀ ਤੁਸੀਂ ਉੱਠੋਗੇ ਤੁਹਾਡੇ ਮਨ ਵਿੱਚ ਪੋਜ਼ੀਟਿਵ ਵਿਚਾਰ ਆਉਣਗੇ, ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡਾ ਸਰੀਰ ਹਮੇਸ਼ਾ ਹੀ ਖਿੜਿਆ ਰਹੇਗਾ, ਤੁਸੀਂ ਐਕਟਿਵ ਰਹੋਗੇ। ਤੁਸੀਂ ਸਿਰਹਾਣੇ ਥੱਲੇ ਪਹਿਲੀ ਚੀਜ਼ ਇਹੀ ਰੱਖ ਕੇ ਸੌਂ ਜਾਣਾ ਹੈ, ਲੋਹੇ ਦੀ ਕਿਸੇ ਵੀ ਚੀਜ਼ ਨੂੰ। ਸਾਧ ਸੰਗਤ ਜੀ, ਜਦੋਂ ਤੁਹਾਡੇ ਸਿਰਹਾਣੇ ਦੇ ਥੱਲੇ ਕਿਸੇ ਵੀ ਤਰ੍ਹਾਂ ਦੀ ਲੋਹੇ ਦੀ ਚੀਜ਼ ਪਈ ਹੋਵੇਗੀ ਤਾਂ ਇਹ ਕੋਈ ਤੰਤਰ ਮੰਤਰ ਜਾਂ ਜਾਦੂ ਟੂਣਾ ਨਹੀਂ ਹੈ, ਇਹ ਇੱਕ ਊਰਜਾ ਦੇ ਨਾਲ ਭਰਿਆ ਹੋਇਆ ਪ੍ਰਭਾਵ ਹੈ। ਇਹਨਾਂ ਚੀਜ਼ਾਂ ਨੂੰ ਰੱਖ ਕੇ ਸੌਣਾ ਸ਼ੁਰੂ ਕਰ ਦਿਓ, ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਇਹ ਸੀ ਜੀ ਸਾਧ ਸੰਗਤ ਜੀ ਉਹ ਚੀਜ਼ ਜਿਸ ਦੇ ਨਾਲ ਨੈਗੇਟਿਵ ਐਨਰਜੀ ਦੂਰ ਹੋਵੇਗੀ ਤੇ ਪੋਜ਼ੀਟਿਵ ਐਨਰਜੀ ਤੁਹਾਡੇ ਨੇੜੇ ਆ ਜਾਵੇਗੀ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਹੜੇ ਲੋਕ ਘਰ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ, ਉਹਨਾਂ ਨੂੰ ਹਟਾਉਣ ਲਈ ਤੁਹਾਨੂੰ ਸਿਰਹਾਣੇ ਦੇ ਥੱਲੇ ਆਪਣਾ, ਜੇਕਰ ਤੁਸੀਂ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕੋਈ ਜੌਬ ਦੇ ਲਈ ਅਪਲਾਈ ਕਰਦੇ ਹੋ, ਤੁਹਾਡੀ ਸਿਲੈਕਸ਼ਨ ਨਹੀਂ ਹੋ ਰਹੀ, ਫਿਰ ਤੁਹਾਡੀ ਸਿਲੈਕਸ਼ਨ ਹੋਣੀ ਸ਼ੁਰੂ ਹੋ ਜਾਵੇਗੀ। ਉਹ ਕੰਮ ਕਰਨ ਦੇ ਵਿੱਚ ਤੁਹਾਨੂੰ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ। ਤੁਹਾਨੂੰ ਇਸ ਦੇ ਲਈ ਕੀ ਕਰਨਾ ਚਾਹੀਦਾ ਹੈ? ਰਾਤ ਨੂੰ ਸੌਣ ਤੋਂ ਪਹਿਲਾਂ ਰਾਤ ਦੇ ਸਮੇਂ ਸਿਰਹਾਣੇ ਦੇ ਥੱਲੇ ਸੋਨੇ ਜਾਂ ਚਾਂਦੀ ਦਾ ਸਿੱਕਾ ਰੱਖ ਕੇ ਸੌਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਮਨੁੱਖ ਜਾਂ ਔਰਤ ਦੇ ਸਿਰਹਾਣੇ ਥੱਲੇ ਸੋਨੇ ਜਾਂ ਚਾਂਦੀ ਦਾ ਸਿੱਕਾ ਰੱਖ ਕੇ ਜਿਹੜੇ ਸੌਂਦੇ ਹਨ, ਉਸ ਇਨਸਾਨ ਦੇ ਭਾਗ ਇੱਕਦਮ ਹੀ ਬਦਲ ਜਾਂਦੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ, ਉਸ ਮਨੁੱਖ ਦੀ ਕਿਸਮਤ ਸੋਨੇ ਵਾਂਗ ਚਮਕ ਜਾਂਦੀ ਹੈ। ਮਾਤਾ ਲਕਸ਼ਮੀ ਮਿਹਰਬਾਨ ਹੋ ਜਾਂਦੀ ਹੈ, ਭਾਵ ਕਿ ਪੈਸਾ ਉਹਨਾਂ ਦੇ ਘਰ ਬੇਅੰਤ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦੀਆਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਸ ਲਈ ਇੱਕ ਤਾਂ ਤੁਸੀਂ ਸਿਰਹਾਣੇ ਥੱਲੇ ਜੇਕਰ ਲੋਹਾ ਰੱਖ ਕੇ ਸੌਂਦੇ ਹੋ ਤਾਂ ਇਸ ਦਾ ਵੀ ਪ੍ਰਭਾਵ ਚੰਗਾ ਹੈ। ਜੇਕਰ ਸੋਨਾ ਚਾਂਦੀ ਰੱਖ ਕੇ ਸੌਂਦੇ ਹੋ ਤਾਂ ਇਸ ਦੇ ਨਾਲ ਵੀ ਊਰਜਾ ਭਰਪੂਰ ਸਕਾਰਾਤਮਕ ਊਰਜਾ ਤੁਹਾਡੇ ਨੇੜੇ ਆ ਜਾਵੇਗੀ ਤੇ ਤੁਸੀਂ ਖੁਦ ਸਵੇਰੇ ਸਵੇਰ ਤਰੋ ਤਾਜ਼ਾ ਮਹਿਸੂਸ ਕਰੋਗੇ। ਸੋ ਸਾਧ ਸੰਗਤ ਜੀ, ਇਹ ਸਨ ਜੀ ਦੋ ਚੀਜ਼ਾਂ ਜੋ ਤੁਸੀਂ ਸਿਰਹਾਣੇ ਦੇ ਥੱਲੇ ਰੱਖ ਕੇ ਜੇਕਰ ਸੌਂ ਜਾਂਦੇ ਹੋ ਤਾਂ ਉਹਨਾਂ ਦਾ ਘਰ ਹਮੇਸ਼ਾ ਹੀ ਖੁਸ਼ੀਆਂ ਦੇ ਨਾਲ ਭਰ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।